ਤੇ ਇਹ ਜਿਹੜੀ ਫਿਰ ਹੁਣ ਜਿਵੇਂ ਤੁਸੀਂ ਇਹ ਲਾ ਦਿੰਦੇ ਆ ਤੇ ਦੁਬਾਰਾ ਫੇਰ ਇੱਕ ਵਾਰ ਫੇਰ ਲੱਗ ਜਾਂਦਾ ਝੋਨਾ?
ਹਾਂਜੀ, ਫੇਰ ਲੱਗ ਜੂਗਾ।
ਠੀਕ ਹੈ ਜੀ।
ਇਹ ਸੋਲਾਂ ਬਾਨਵੇਂ ਆ ਤੇ ਪੰਦਰਾਂ ਜ਼ੀਰੋ ਨੌ।
ਅੱਛਾ ਜੀ। ਹਾਂਜੀ।
ਇੱਕ ਸ਼ਰਬਤੀ ਨੂਰੀ ਆਉਂਦੀ ਇਹ 'ਚ, ਉਹ ਬਹੁਤ ਛੇਤੀ ਪੱਕ ਜਾਂਦੀ, ਉਹ ਅੱਸੀ ਪਚਾਸੀ ਦਿਨ 'ਚ ਹੀ ਪੱਕ ਜਾਂਦੀ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਬਹੁਤ ਥੋੜ੍ਹੇ ਘੱਟ ਟਾਈਮ ਲੈਂਦੀ ਆ, ਨਿਕਲ ਵੀ ਜਾਂਦੀ, ਪੱਚੀ ਕੁਇੰਟਲ ਯੀਲਡ ਹੈਗੀ ਉਹਦੀ।
ਉਹ ਤਾਂ ਬੜੇ ਥੋੜੇ ਦਿਨ ਲੈਂਦੀ ਹੈ ਫਿਰ। ਤੇ ਇਹ ਹੁਣ ਸੋਲਾਂ ਬਾਨਵੇਂ ਇਹ ਕਿੰਨੀ ਕੁ ਨਿਕਲ ਜਾਂਦੀ ਹੈ ਜੀ?
ਭਾਜੀ ਪਿਛਲੀ ਵਾਰ ਜਿਹੜੀ ਆਪਾਂ ਮਾਰਚ 'ਚ ਲਾਈ ਸੀ, ਅਠਾਈ ਕੁਇੰਟਲ ਨਿਕਲ ਗਈ ਸੀ, ਦਸ ਬਾਰਾਂ ਮਾਰਚ ਨੂੰ ਲਾਈ ਸੀ।
ਅਠਾਈ ਕੁਇੰਟਲ। ਤੇ ਤੁਹਾਡੇ ਮੇਰੇ ਹਿਸਾਬ ਨਾਲ ਵਿਕਦੀ ਵੀ ਹਰੀ ਹੈ ਜ਼ਿਆਦਾ।
ਅੱਸੀ ਪਰਸੈਂਟ ਮਤਲਬ ਵੀਹ ਪਰਸੈਂਟ ਕੱਚੀ, ਅੱਸੀ ਪਰਸੈਂਟ ਪੱਕੀ ਉਹਤੇ ਵਿਕ ਜਾਂਦੀ ਹੈ, ਥੋੜ੍ਹੀ ਹਰੀ ਵਿਕਦੀ ਹੈ, ਕਿਉਂਕਿ ਇੱਥੋਂ ਫਿਰ ਇਹ ਹਰਿਆਣੇ ਜਾਣੀ ਹੁੰਦੀ ਹੈ ਜਾਂ।
ਅੱਛਾ ਜੀ। ਹਰੀ ਵਿਕਦੀ ਆ। ਅੱਛਾ, ਇਹ ਹਰਿਆਣੇ ਜਾਂਦੀ ਹੈ।
ਹਾਂ, ਇੱਥੋਂ ਹਰਿਆਣੇ ਜਾਂਦੀ, ਮੰਡੀ ਤੋਂ ਬਾਅਦ ਹਰਿਆਣੇ ਜਾਂਦੀ ਆ।
ਠੀਕ ਹੈ।
ਤੇ ਪਿਛਲੇ ਸਾਲ ਵਿਕੀ ਸੀ ਮੇਰੇ ਖਿਆਲ ਤਿੰਨ ਹਜ਼ਾਰ ਇਕੱਤੀ ਸੌ ਨੂੰ ਸਮਸਮ ਆਈ ਰੇਟ।
ਅੱਛਾ ਜੀ। ਇਹ ਹੁਣ ਪੰਜਾਬ ਵਾਲੀਆਂ ਲੱਗੀਆਂ ਛਤਰੀਆਂ ਸਿਸਟਮ?
ਹਾਂਜੀ, ਵੈਸੇ ਇੱਥੇ ਮਿਲ ਜਾਂਦੀ ਆਪਣੇ ਲੋਕਲ, ਗਦਰਪੁਰ ਹੈਗਾ ਮੁੰਡਾ, ਉਹ ਪੰਜਾਬੋਂ ਹੀ ਲਿਆ ਕੇ ਵੇਚਦਾ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ।
ਪਰ ਜੋ ਪੰਜਾਬ ਥੋੜ੍ਹਾ ਪੈਸੇ ਵੀ ਬਹੁਤ ਲੈਂਦੇ ਜੀ ਪੰਜਾਬ, ਸਾਡੇ ਇੱਥੇ ਵੀਹ ਪੱਚੀ ਹਜ਼ਾਰ ਚ ਰੰਗ ਹੋ ਜਾਂਦਾ, ਪੰਜਾਬ ਲੱਖ ਲੱਖ ਰੁਪਇਆ ਰੰਗ ਦਾ, ਡੇਢ ਡੇਢ ਲੱਖ ਰੰਗ ਦਾ ਲੱਗਦਾ।
ਵੈਸੇ ਪਰ ਉਹ ਕੁਆਲਿਟੀ ਦਾ ਵੀ ਫਰਕ ਪੈ ਜਾਂਦਾ ਜੀ, ਕਿਉਂਕਿ ਜੇ ਮੇਰੇ ਹਿਸਾਬ ਨਾਲ ਜੇ ਉੱਥੋਂ ਪੰਜਾਬ ਵਾਲੀ ਮਕੈਨਿਕ ਇੱਥੇ ਆ ਜਾਣ ਮੋਡੀਫਾਈ ਕਰਨ ਵਾਸਤੇ, ਹਨਾ, ਇਧਰ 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 ਹੁਣ ਜ਼ਿਆਦਾ।
ਹਾਂਜੀ, ਫਰਕ ਤੇ ਹੈ ਥੋੜ੍ਹਾ। ਚੱਲ ਸਕਦੇ ਭਾਜੀ, ਸ਼ੌਂਕ ਹੈਗਾ ਇੱਧਰ ਵੀ ਲੋਕਾਂ ਦਾ। ਜਿਹੜਾ ਭਾਜੀ ਉੱਨੀ ਸੌ ਚੌਂਹਠ ਚ ਪੈਟਰੋਲ ਇੰਜਣ ਆਇਆ ਸੀਗਾ, ਤੇ ਉਹ ਸਟਾਰਟ ਪੈਟਰੋਲ ਇੰਜਣ ਪਹਿਲੋਂ ਸਟਾਰਟ ਹੁੰਦਾ ਸੀ ਤੇ ਫਿਰ ਉਹ ਦੂਜਾ ਇੰਜਣ ਸਟਾਰਟ ਹੁੰਦਾ ਸੀ।
ਹਾਂਜੀ ਹਾਂਜੀ। ਠੀਕ ਆ। ਉਹਦੇ ਉਹਦੇ ਸੈਲਫ ਨਹੀਂ ਸੀ, ਉਹਦੇ ਇੰਜਨ ਹੀ ਸੀਗਾ ਉਹ।
ਫਿਰ ਉਹ ਹਾਂ ਇੰਜਣ ਹੀ ਸੀਗਾ ਪੈਟਰੋਲ ਵਾਲਾ।
ਅੱਛਾ ਜੀ।
ਫਿਰ ਉੱਨੀ ਸੌ ਛਿਆਹਠ ਚ ਸੈਲਫ ਸਟਾਰਟ ਆ ਗਿਆ ਸੀਗਾ।
ਠੀਕ ਹੈ।
ਉੱਨੀ ਸੌ ਇਕਹੱਤਰ ਤੱਕ ਇਹ ਹੀਟਰ ਵਾਲੇ ਇੰਜਣ 'ਚ ਹੀ ਆਏ ਆ ਜਿਹੜੇ tractor ਬੈਲਾਰੂਸ ਆ।
ਅੱਛਾ ਜੀ। ਇਹ ਵੀ ਹੀਟਰ ਵਾਲਾ ਵਾ?
ਇਹ 'ਚ ਭਾਜੀ ਇੰਜਣ ਚੇਂਜ ਕਰਤਾ, ਬੈਲਾਰੂਸ ਦਾ ਰੱਖਤਾ ਪੈਂਹਠ ਹਾਰਸ ਪਾਵਰ ਵਾਲਾ।
ਅੱਛਾ ਜੀ।
ਜਿਹੜਾ ਹੀਟਰ ਵਾਲਾ ਇੰਜਣ ਸੀਗਾ ਉਹ ਅਠਤਾਲੀ ਹਾਰਸ ਪਾਵਰ ਸੀ।
ਅੱਛਾ, ਇਸ ਤੋਂ ਵੱਡਾ ਨਹੀਂ ਸੀ।
ਹਾਂ, ਉਹ ਵੱਡਾ ਨਹੀਂ ਸੀ।
ਕੀ ਹਾਲ ਨੇ ਸੱਜਣੋ? ਇਸ ਵਕਤ ਆਪਾਂ ਖੜੇ ਆ utrakhand ਦੇ ਵਿੱਚ ਤੇ ਇਸ ਵਕਤ ਆਪਾਂ ਖੜੇ ਆ ਬਾਈ ਬਲਜਿੰਦਰ ਕਾਹਲੋਂ ਦੇ ਫਾਰਮ ਹਾਊਸ ਤੇ। ਤੇ ਜਿਵੇਂ ਕਿ ਇੱਥੋਂ ਦੀ ਖੇਤੀ ਜਿਹੜੀ ਆ ਉਹ ਵੀ ਬਿਲਕੁਲ ਵੱਖਰੀ ਆ ਤੇ ਇੱਥੋਂ ਦੇ ਜਿਹੜੇ ਇੰਪਲੀਮੈਂਟ ਉਹ ਵੀ ਵੱਖਰੇ ਆ। ਤੁਹਾਨੂੰ ਦਿਖਾਉਣੇ ਆ tractor ਦਿਖਾਉਣੇ ਆ ਬਾਈ ਉਹਨਾਂ ਦੀਆਂ ਟਰਾਲੀਆਂ ਦਿਖਾਉਣੇ ਆ ਤੇ ਖੇਤੀ ਵੱਖਰੀ ਕਿਵੇਂ ਆ, ਕਿਉਂਕਿ ਹਜੇ ਕਣਕ ਵੀ ਇੱਥੇ ਖੜੀ ਆ, ਕਣਕ ਹਜੇ ਸ਼ੁਰੂ ਨਹੀਂ ਹੋਈ ਵੱਢਣੀ ਤੇ ਨਾਲ ਦੀ ਨਾਲ ਹੀ ਜਿਹੜਾ ਝੋਨੇ ਦਾ ਵਾ ਉਹ ਵੀ ਪਨੀਰੀ ਰਲਾ ਦਿੱਤੀ ਗਈ ਆ, ਵੀ ਝੋਨਾ ਵੀ ਲੱਗਣਾ ਸ਼ੁਰੂ ਹੋ ਚੁੱਕਿਆ ਇੱਥੇ। ਸਾਰਾ ਕੁਝ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ। ਕਰਦੇ ਹਾਂ ਬਾਈ ਜੀ ਉਹਨਾਂ ਨਾਲ ਗੱਲਬਾਤ ਤੇ ਨਾਲ ਆਪਣੇ ਬਾਈ ਬਲਜਿੰਦਰ ਜੀ ਹੈ। ਬਾਈ ਬਲਜਿੰਦਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਜਿਵੇਂ ਮੈਂ ਗੱਲ ਕੀਤੀ ਆਪਣੀ ਜਿਹੜੀ ਤੁਹਾਡੀ ਇੱਥੋਂ ਦੀ ਖੇਤੀ ਹੈ ਤੇ ਪੰਜਾਬ ਦੀ ਖੇਤੀ ਵੀ ਵੱਖਰੀ ਹੈ ਤੇ ਇੰਪਲੀਮੈਂਟ ਵੀ ਵੱਖਰੇ ਆ, ਹਨਾ ਜੀ?
ਹਾਂਜੀ ਹਾਂਜੀ, ਵੱਖਰੇ ਜੀ।
ਤੇ ਬਾਕੀ ਜਿਹੜਾ ਇੱਥੋਂ ਦਾ ਮਾਹੌਲ ਹੈਗਾ ਬੜਾ ਵਧੀਆ ਸ਼ਾਂਤਮਈ ਮਾਹੌਲ ਆ, ਠੰਡਾ ਇਲਾਕਾ ਵੀ ਠੰਡਾ ਮੇਰੇ ਹਿਸਾਬ ਨਾਲ ਕੁਛ ਦੂਜੇ ਏਰੀਏ ਨਾਲੋਂ, ਪਹਾੜੀ ਏਰੀਏ ਕਰਕੇ।
ਹਾਂਜੀ ਹਾਂਜੀ, ਫਰਕ ਹੈ ਪਹਾੜੀ ਏਰੀਆ ਕਰਕੇ ਨਾ। ਹਾਂਜੀ
ਤੇ ਬਾਈ ਜਿਵੇਂ ਟਰਾਲੀਆਂ, ਤੁਸੀਂ tractor ਤਾਂ ਬਹੁਤ ਵੱਡੇ ਵੱਡੇ ਰੱਖੇ ਮੈਂ ਦੇਖੇ ਆ, ਤੇ ਟਰਾਲੀਆਂ ਤੁਸੀਂ ਇਹੋ ਜਿਹੀਆਂ ਰੱਖਦੇ ਹੋ, ਇਹਦਾ ਕਾਰਨ ਕੀ ਹੈ ਬਾਈ?
ਹਾਂਜੀ ਭਾਜੀ, ਇਹ ਸ਼ੁਰੂ ਤੋਂ ਇੱਧਰ ਗੰਨਾ ਢੋਣ ਵਾਸਤੇ ਇਹੀ ਚੱਲਦੀਆਂ ਨੇ।
ਅੱਛਾ ਜੀ।
ਜਿਸ ਤਰ੍ਹਾਂ ਦੋ ਟਰਾਲੀ ਗੰਨਾ ਭਰਿਆ, ਅੱਗੇ ਪਿੱਛੇ ਪਾ ਕੇ ਇੱਕ tractor ਦੋ ਟਰਾਲੀ ਲੈ ਜਾਂਦਾ ਬਸ।
ਠੀਕ ਹੈ ਜੀ। ਤੇ ਇਹ ਟਰਾਲੀ ਦਾ ਤਾਂ ਵਜਨ ਤਾਂ ਆਉਂਦਾ ਹੀ ਨਹੀਂ ਹੋਣਾ tractor ਤੇ, ਕੇਰਾਂ ਚਲਾਉਣੀ ਉਦੋਂ ਤਾਂ ਬਹੁਤ ਔਖਾ ਲੱਗਦਾ ਹੋਊਗਾ ਨਾ ਖਿੱਚਣੀ ਟਰਾਲੀ ਇੱਕ ਵਾਰ।
ਇਹ ਤਾਂ ਤਾਂ ਹੀ ਭਾਜੀ ਆ ਬੈਲਾਰੂਸ tractor ਸ਼ੁਰੂ ਤੋਂ ਇਹਨੂੰ ਖਿੱਚਦੇ ਸੀ, ਵੱਡੇ tractor ਰੱਖੇ ਆ।
ਅੱਛਾ ਜੀ।
ਹਾਂ, ਤੇ ਛੋਟੇ tractor ਉਹ ਔਖੀ ਨਿਕਲਦੀ ਹੈ।
ਠੀਕ ਹੈ। ਇਹ ਇੱਕ ਇੱਕ ਆਪਾਂ ਗੱਲ ਉਹ ਕਰਦੇ ਸੀ ਕੱਲ, ਜਿਵੇਂ ਵੀ ਤੁਸੀਂ ਕਹਿੰਦੇ ਸੀ ਵੀ ਇੱਥੇ ਗੰਨਾ ਜਿਹੜਾ ਸੌ ਕੁਇੰਟਲ ਤੋਂ ਜ਼ਿਆਦਾ
ਹਾਂਜੀ, ਇੱਥੇ ਭਾਜੀ ਸੱਠ ਦੀ ਪਰਚੀ ਤੇ ਛਿਆਹਠ ਤੁਲਦਾ, ਅੱਸੀ ਵਾਲੀ ਤੇ ਅਠਾਸੀ, ਤੇ ਸੌ ਤੋਂ ਉੱਤੇ ਪਰਚੀ ਨਹੀਂ ਹੈਗੀ ਮੇਰੇ ਖਿਆਲ।
ਅੱਛਾ ਜੀ। ਅੱਛਾ ਜੀ।
ਹੁਣ ਰਾਣਾ ਸ਼ੂਗਰ ਮਿਲ 'ਚ ਜ਼ਿਆਦਾ ਤੁਲ ਜਾਂਦਾ, ਸਾਡੇ ਬਾਜਪੁਰ ਤੇ ਲਿਮਟ ਦਾ ਹੀ ਤੁਲਦਾ।
ਸੌ ਤੋਂ ਪਰਚੀ ਨਹੀਂ ਹੈ। ਠੀਕ ਹੈ ਜੀ। ਅੱਛਾ, ਉਹ ਰਾਣਾ ਸ਼ੂਗਰ ਮਿਲ ਇੱਥੇ ਹੀ ਨੇੜੇ ਹੀ ਆ?
ਉਹ ਹੋਣੀ ਆ ਪੰਜਾਹ ਕਿਲੋਮੀਟਰ ਇੱਥੋਂ, ਯੂਪੀ 'ਚ ਆ।
ਪੰਜਾਹ ਕਿਲੋਮੀਟਰ। ਠੀਕ ਹੈ ਜੀ। ਉਹਨਾਂ ਨੇ ਤਾਂ ਫਿਰ ਉਹ ਪੰਜਾਬ ਵਾਲਾ ਹਿਸਾਬ ਰੱਖ ਲਿਆ ਇੱਥੇ, ਕਿਉਂਕਿ ਉੱਥੇ ਟਰਾਲੇ ਬੜੇ ਵੱਡੇ ਵੱਡੇ ਹੁੰਦੇ ਆ।
ਹਾਂ, ਉਹਨਾਂ ਨੇ ਪੰਜਾਬ ਵਾਲਾ ਰੱਖਿਆ। ਹਾਂਜੀ, ਉਹ ਤੇ ਜਿੰਨਾ ਦੋ ਸੌ ਢਾਈ ਸੌ ਜਿੰਨਾ ਮਰਜ਼ੀ ਤੁਲਾ ਲਓ।
ਇਹ ਟਰਾਲੀਆਂ ਫਿਰ ਇੱਥੇ ਹੀ ਬਣਦੀਆਂ ਵਾ ਜੀ?
ਬਾਜਪੁਰ ਹੀ ਬਣਦੀਆਂ ਜ਼ਿਆਦੀਆਂ। ਹਾਂਜੀ
ਠੀਕ ਆ, ਇਹ ਕਮਾਨੀਆਂ ਤੇ ਆ ਪੂਰਾ ਹਨਾ।
ਹਾਂਜੀ ਹਾਂਜੀ, ਪੂਰੀ ਕਮਾਨੀ ਤੇ ਆ।
ਠੀਕ ਹੈ। ਤੇ ਆ ਆ ਜਿਵੇਂ ਆ ਰੱਖੇ ਹੋਏ ਟਰੈਕਟਰਾਂ ਦੇ ਅੱਗੇ ਏਡੇ ਏਡੇ ਬੰਪਰੇ ਤਾਂ ਕਰਕੇ ਲਾਏ ਵੀ ਇਹ ਟਰਾਲੀਆਂ ਧੱਕਣ ਨੂੰ ਹੀ ਹਨਾ।
ਹਾਂਜੀ, ਟਰਾਲੀ ਰੱਖਣ ਵਾਸਤੇ ਜੀ।
ਠੀਕ ਹੈ। ਤੇ ਇਹ tractor ਬਾਈ ਕਦੋਂ ਦਾ ਰੱਖਿਆ ਹੋਇਆ ਬੈਲਾਰੂਸ?
ਇਹ ਪੁਰਾਣਾ ਹੀ ਆ ਜੀ।
ਠੀਕ ਹੈ। ਬੈਲਾਰੂਸ ਬਾਰੇ ਥੋੜਾ ਦੱਸੋ ਵੀ ਬੈਲਾਰੂਸ ਇਹ ਕਿਹੜਾ ਮਾਡਲ ਹੈਗਾ ਵਾ, ਕਿਉਂਕਿ ਤੁਹਾਨੂੰ ਤਾਂ ਇਹਦੇ ਬਾਰੇ ਜਾਣਕਾਰੀ ਬਹੁਤ ਆ ਬੈਲਾਰੂਸ ਬਾਰੇ ਵੀ ਕਿਹੜੇ ਕਿਹੜੇ tractor ਕਿਵੇਂ ਕਿਵੇਂ ਆਏ ਹਨਾ।
ਹਾਂਜੀ ਹਾਂਜੀ, ਇਹ ਸੱਤਰ ਮਾਡਲ ਆ।
ਹਾਂਜੀ, ਠੀਕ ਹੈ। ਇਹ ਇਹ ਪਹਿਲਿਆਂ ਚ ਇਹੀ ਆਏ ਸੀ ਇਹਨਾਂ, ਇਸ ਤੋਂ ਪਹਿਲਾਂ ਆਏ ਸੀ ਪੈਟਰੋਲ ਇੰਜਨ ਵਾਲੇ ਹਨਾ ਨਾਲ?
ਜਿਹੜਾ ਭਾਜੀ ਉੱਨੀ ਸੌ ਚੌਂਹਠ ਚ ਪੈਟਰੋਲ ਇੰਜਣ ਆਇਆ ਸੀਗਾ, ਤੇ ਉਹ ਸਟਾਰਟ ਪੈਟਰੋਲ ਇੰਜਣ ਪਹਿਲਾਂ ਸਟਾਰਟ ਹੁੰਦਾ ਸੀ, ਤੇ ਫਿਰ ਉਹ ਦੂਜਾ ਇੰਜਣ ਸਟਾਰਟ ਹੁੰਦਾ ਸੀ।
ਹਾਂਜੀ ਹਾਂਜੀ, ਠੀਕ ਆ। ਉਹਦੇ ਉਹਦੇ ਸੈਲਫ ਨਹੀਂ ਸੀ, ਉਹਦੇ ਇੰਜਨ ਹੀ ਸੀਗਾ ਉਹ।
ਫਿਰ ਉਹ ਹਾਂ, ਇੰਜਣ ਹੀ ਸੀਗਾ ਪੈਟਰੋਲ ਵਾਲਾ।
ਅੱਛਾ ਜੀ,
ਫਿਰ ਉੱਨੀ ਸੌ ਛਿਆਹਠ ਚ ਸੈਲਫ ਸਟਾਰਟ ਆ ਗਿਆ ਸੀਗਾ।
ਠੀਕ ਹੈ।
ਉੱਨੀ ਸੌ ਇਕਹੱਤਰ ਤੱਕ ਇਹ ਹੀਟਰ ਵਾਲੇ ਇੰਜਣ 'ਚ ਹੀ ਆਏ ਆ ਜਿਹੜੇ tractor ਬੈਲਾਰੂਸ ਆ।
ਅੱਛਾ ਜੀ, ਇਹ ਵੀ ਹੀਟਰ ਵਾਲਾ ਵਾ?
ਇਹ 'ਚ ਭਾਜੀ ਇੰਜਣ ਚੇਂਜ ਕਰਤਾ, ਬੈਲਾਰੂਸ ਦਾ ਰੱਖਤਾ ਪੈਂਹਠ ਹਾਰਸ ਪਾਵਰ ਵਾਲਾ।
ਅੱਛਾ ਜੀ।
ਜਿਹੜਾ ਹੀਟਰ ਵਾਲਾ ਇੰਜਣ ਸੀਗਾ ਉਹ ਅਠਤਾਲੀ ਹਾਰਸ ਪਾਵਰ ਸੀ।
ਅੱਛਾ, ਇਸ ਤੋਂ ਵੱਡਾ ਨਹੀਂ ਸੀ।
ਹਾਂ, ਉਹ ਵੱਡਾ ਨਹੀਂ ਸੀ, ਅਠਤਾਲੀ ਹਾਰਸ ਪਾਵਰ ਹੁੰਦਾ ਸੀ ਉਹ ਓਰੀਜਨਲ ਅਠਤਾਲੀ।
ਠੀਕ ਹੈ, ਠੀਕ ਹੈ ਜੀ।
ਪਰ ਉਦੋਂ tractor ਉੱਚਾ ਕਰਕੇ ਰਾਹ ਰੂ ਮਾੜੇ ਹੁੰਦੇ ਸੀ ਜਿਸ ਤਰ੍ਹਾਂ, ਇਹ ਭਾਰਾ tractor ਸੀ, ਤੇ ਉਦੋਂ ਤੇ ਬਹੁਤ tractor ਸੀ ਇੱਥੇ, ਹੁਣ ਤੇ ਬਹੁਤ ਗਿਣੇ ਚੁਣੇ ਘੱਟ ਰਹਿ ਗਏ।
ਹਾਂਜੀ, ਹਾਂ, ਘੱਟ ਰਹਿ ਗਏ ਆ।
ਹਾਂਜੀ
ਤੁਹਾਡਾ ਏਰੀਆ ਵੈਸੇ ਆ ਬਾਜਪੁਰ ਏਰੀਆ ਵੈਸੇ ਹੀ ਮਸ਼ਹੂਰ ਆ, ਬਾਜਪੁਰ ਏਰੀਆ ਦਾ ਮੇਰੇ ਹਿਸਾਬ ਨਾਲ ਹਨਾ, ਹਰ ਜਗ੍ਹਾ ਤੇ ਮਸ਼ਹੂਰ ਆ ਵੀ ਇੱਥੇ ਵੀ ਨਾਂ ਲੈ ਦੀ।
ਹਾਂਜੀ, ਬਹੁਤ ਜ਼ਿਆਦਾ। ਇਹ ਤੇ ਅਮਰੀਕਾ ਤੱਕ, ਕੈਨੇਡਾ ਤੱਕ ਬਾਈਪੁਰ ਦਾ ਨਾਮ ਚੱਲਦਾ ਜੀ।
ਹਾਂ, ਤੇ ਇੱਥੇ ਸੋਚਿਆ ਜਾਂਦਾ ਜਦੋਂ ਬਾਜਪੁਰ ਦਾ ਨਾਂ ਆ ਜੇ ਜਾਂ ਪਲੀਏ ਦਾ ਨਾਂ ਆ ਜੇ ਤਾਂ ਸੋਚਿਆ ਜਾਂਦਾ ਵੀ ਇੱਥੇ ਪੁਰਾਣੀ ਮਸ਼ੀਨਰੀ ਇੰਨੀ ਕੁ ਹੱਦੋਂ ਜ਼ਿਆਦੇ ਆ।
ਹਾਂਜੀ,
ਤੇ ਮੇਰੇ ਹਿਸਾਬ ਨਾਲ ਅੱਗੇ ਪਹਿਲਾਂ ਤਾਂ ਇੰਗਲੈਂਡ ਵਾਲੇ ਇੰਪਲੀਮੈਂਟ ਵੀ ਬਹੁਤ ਸੀਗੇ,
ਹੈਗੇ ਸੀ ਭਾਈ, ਹੁਣ ਕੌਣ ਤੇ ਨਵਾਂ ਇੰਪਲੀਮੈਂਟ ਨਵਾਂ ਹਿਸਾਬ ਨਾਲ ਆ ਗਏ, ਸਭ ਚੇਂਜ ਹੀ ਕਰਤੇ, ਸਾਂਭੇ ਘੱਟ ਲੋਕਾਂ ਹੈਗੇ ਆ, ਕਿਤੇ ਕਿਤੇ ਬੇੜੀ ਸਾਈਡ ਤੇ ਮਿਲ ਜਾਣਗੇ, ਉੱਥੇ ਹੋਣਗੇ।
ਸਾਂਭੇ ਨਹੀਂ ਹਨਾ, ਪਰ ਉਹ ਤਕਨੀਕੀ। ਅੱਛਾ ਜੀ, ਉਧਰ ਹੈਗੇ ਆ।
ਹਾਂਜੀ
ਠੀਕ ਹੈ। ਤੇ tractor ਬਾਈ ਫਿਰ ਚਾਰ ਰੱਖੇ ਆ?
ਹਾਂਜੀ, ਚਾਰ।
ਠੀਕ ਹੈ। ਤੇ ਆਹ ਦੋ ਟਰੈਕਟਰਾਂ ਦੇ ਇਹਨਾਂ ਦੇ ਨਹੀਂ ਫਿਰ ਬੰਪਰ ਵਗੈਰਾ ਲਵਾਏ ਕਿ ਨਵੇਂ ਹਜੇ?
ਇਹ ਭਾਜੀ ਆਹ ਤੇ ਖੇਤੀ ਵਾਸਤੇ ਹੀ ਰੱਖਿਆ, ਉਹਦੇ ਅਜੇ ਲੋੜ ਹੀ ਨਹੀਂ ਪਈ ਯਾਰ, ਕਾ ਸੀਜ਼ਨ ਤੇ ਕੰਮ ਚੱਲੇ ਹੀ ਘੱਟ ਹੈ, ਤੇ ਅਸੀਂ ਤਰ੍ਹਾਂ ਹੀ ਆ ਮਿੱਟੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਇਹ ਫਿਰ ਮਹਿੰਦਰਾ ਦੋਵੇਂ ਇੱਕੋ ਹੀ ਮਾਡਲ ਕਿਉਂ ਲਿਆ ਜੀ ਬਾਈ, ਵੱਖਰਾ ਵੱਖਰਾ ਜਾਂ ਲੈਣਾ ਜਾਂ ਕੀ?
ਭਾਜੀ, ਇਹ ਕਾਮਯਾਬੀ ਇਹ ਜ਼ਿਆਦਾ।
ਅੱਛਾ ਜੀ, ਠੀਕ ਹੈ।
ਹਾਂਜੀ,
ਖਰਚਾ ਖੁਰਚਾ ਕਿਵੇਂ ਇਹਦਾ?
ਖਰਚਾ ਤੇ ਠੀਕ ਹੈ ਡੀਜ਼ਲ ਦਾ ਤੇ ਸੱਤ ਸਾਢੇ ਸੱਤ ਲੀਟਰ ਖਾਂਦਾ ਘੰਟੇ 'ਚ, ਪਰ ਜਿਹੜੇ ਕੰਮ ਵਾਸਤੇ ਹੀ ਰੱਖੇ ਉਹਦੇ ਲਈ ਇਹ ਜ਼ਿਆਦਾ ਬੈਸਟ ਹੈ, ਕਾਮਯਾਬ ਹੈ।
ਠੀਕ ਹੈ। ਅੱਛਾ ਜੀ।
ਹਾਂਜੀ,
ਤੁਹਾਡੇ ਖੇਤੀ ਬਾਰੇ ਦੱਸਿਓ ਬਾਈ ਥੋੜਾ ਜਿਹਾ, ਜਿਵੇਂ ਖੇਤੀ ਤੁਹਾਡੀ ਕਿਵੇਂ ਕਿਵੇਂ ਹੁੰਦੀ ਹੈ ਨਾ ਵੱਖਰੀ, ਜਿਵੇਂ ਕਣਕ ਕਣਕ ਝੋਨਾ ਹੀ ਹੈ ਜਾਂ ਹੋਰ ਵੀ ਨਾ?
ਖੇਤੀ ਭਾਜੀ ਸਾਡੇ ਇੱਧਰ ਕਣਕ, ਗੰਨਾ, ਆਲੂ, ਮਟਰ ਫਸਲ ਤੇ ਸਾਰੀ ਹੁੰਦੀ ਹੈ ਭਾਜੀ, ਸਾਰੀ ਕਰੀਦੀ।
ਹਾਂਜੀ, ਤੁਸੀਂ ਤੁਸੀਂ ਸਾਰੀ ਫਸਲ ਹੀ ਕਰਦੇ ਹੋ?
ਹਾਂਜੀ, ਐਰਕਾ ਮਟਰ ਨਹੀਂ ਬੀਜੇ, ਕਣਕ ਬੀਜਤੀ ਸੀ ਜ਼ਿਆਦਾ, ਕਿਉਂਕਿ ਪਿਛਲੇ ਵਾਰ ਮਟਰਾਂ ਦਾ ਸੀਜ਼ਨ ਮਤਲਬ ਰੇਟ ਰੂਟ ਨਹੀਂ ਮਿਲਿਆ, ਪਿਟ ਗਏ ਸੀ ਮਟਰ, ਤੇ ਐਰਕਾਂ ਤੇ ਬਹੁਤ ਵਧੀਆ ਰਹੇ ਵੈਸੇ, ਐਰਕਾ ਬੀਜੇ ਨਹੀਂ।
ਅੱਛਾ ਜੀ, ਠੀਕ ਹੈ। ਹਾਂਜੀ, ਠੀਕ ਹੈ।
ਹਾਂਜੀ,
ਤੇ ਇੱਕ ਤੁਹਾਡੇ ਮੈਂ ਆ ਦੇਖਦਾ ਨਾ ਜਿਹੜੀਆਂ ਆ ਬਣਾਈਆਂ ਝੌਂਪੜੀਆਂ ਜਿਹੀਆਂ ਬੜੀਆਂ ਹਨਾ, ਇਹ ਮੇਰੇ ਹਿਸਾਬ ਨਾਲ ਹਰ ਇੱਕ ਫਾਰਮ ਹਾਊਸ ਤੇ ਹਰ ਘਰ ਦੀ ਬਣਾਈ ਹੋਈ ਹੈ ਹਨਾ।
ਇਹ ਹਰ ਘਰ ਤੇ ਹੀ ਹੈ ਭਾਜੀ, ਹਰ ਘਰ। ਹਾਂਜੀ, ਇਹ
ਇਹ ਮੇਰੇ ਹਿਸਾਬ ਨਾਲ ਘਰ ਬਣਾਉਣਾ ਬਾਅਦ ਚ ਸ਼ੁਰੂ ਕਰਦੇ, ਪਹਿਲਾਂ ਇਹ ਬਣ ਜਾਂਦੀ ਹੈ।
ਇਹ ਹਾਂਜੀ, ਇਹ ਬਣਾਉਣੀ ਪੈਂਦੀ, ਹਰ ਇੱਕ ਨੇ ਬਣਾਈ ਆ।
ਠੀਕ ਹੈ।
ਹਾਂਜੀ
ਤੇ ਇਧਰ ਨੂੰ ਆਪਾਂ ਚੱਲਦੇ ਹਾਂ, ਆਪਾਂ ਉਧਰ ਆਪਣੇ ਦੇਖੀਏ ਨਾ ਵੀ ਇਧਰ ਤਾਂ ਬਾਸਮਤੀ।
ਹਾਂਜੀ, ਇਹ ਸੋਲਾਂ ਬਾਨਵੇਂ।
ਸੋਲਾਂ ਬਾਨਵੇਂ ਜੀ।
ਹਾਂਜੀ।
ਤੇ ਇਹ ਫਿਰ ਹੁਣ ਤੁਸੀਂ ਕਿਹੜੀ ਪਹਿਲਾਂ ਇੱਥੋਂ ਫਸਲ ਜਿੱਥੋਂ ਵਾਹਨ ਚੋਂ ਚੱਕੀ ਆ ਵੀ ਉੱਥੇ ਤੁਸੀਂ ਇਹ ਫਿਰ ਲਾਉਣੀ?
ਨਹੀਂ ਭਾਜੀ, ਇਹ ਵੈਸੇ ਸਾਡੇ ਇਧਰ ਮਾਰਚ ਦਸ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਂਦਾ, ਜੇ ਚ ਮਟਰ ਤੇ ਆਲੂ ਲਾਈ, ਜਿਸ ਤਰ੍ਹਾਂ ਕਿਸੇ ਨੇ ਲਾਈ ਲਾਈ ਆ, ਉਹ ਮਟਰ ਫਿਰ ਆਪਣਾ ਝੋਨਾ ਲਾ ਲੈਂਦੇ ਮਾਰਚ ਦਸ ਤੋਂ।
ਅੱਛਾ ਜੀ। ਹਾਂਜੀ। ਅੱਛਾ ਜੀ।
ਪਰ ਆਪਣਾ ਜਿਹੜਾ ਐਰਕਾਂ ਸੀ ਮਟਰ ਤੇ ਲਾਈ ਕੁਛ ਨਹੀਂ ਬੀਜੀ, ਆਪਾਂ ਕਣਕ ਵੱਢ ਕੇ ਲਾਉਣਾ ਐਰਕਾਂ ਜੀ।
ਹਾਂਜੀ। ਅੱਛਾ ਜੀ, ਕਣਕ ਵੱਢ ਕੇ।
ਕਣਕ ਵੱਢ ਕੇ ਲਾਉਣਾ, ਉਹਦੇ ਵਾਸਤੇ ਪੌਦ ਬੀਜੀ ਆ।
ਠੀਕ ਹੈ ਜੀ।
ਹਾਂਜੀ।
ਕਣਕ ਵੀ ਮੇਰੇ ਹਿਸਾਬ ਨਾਲ ਤਿਆਰੀ 'ਚ ਹੀ ਹੋਊਗਾ ਕੰਮ ਕਣਕ?
ਕਣਕ ਪੰਜ ਸੱਤ ਦਿਨ ਬਾਅਦ ਮਸ਼ੀਨ ਚੱਲ ਜਾਣੀ, ਦਸ ਤੱਕ ਸ਼ੁਰੂ ਹੋ ਜਾਊਗੀ ਦਸ।
ਠੀਕ ਹੈ। ਤੇ ਇਹ ਜਿਹੜੀ ਫਿਰ ਹੁਣ ਜਿਵੇਂ ਤੁਸੀਂ ਇਹ ਲਾ ਦਿੰਦੇ ਆ ਤੇ ਦੁਬਾਰਾ ਫੇਰ ਇੱਕ ਵਾਰ ਫੇਰ ਲੱਗ ਜਾਂਦਾ ਝੋਨਾ?
ਹਾਂਜੀ, ਫੇਰ ਲੱਗ ਜੂਗਾ।
ਠੀਕ ਹੈ ਜੀ।
ਇਹ ਸੋਲਾਂ ਬਾਨਵੇਂ ਆ ਤੇ ਪੰਦਰਾਂ ਜ਼ੀਰੋ ਨੌ।
ਅੱਛਾ ਜੀ। ਹਾਂਜੀ।
ਇੱਕ ਸ਼ਰਬਤੀ ਨੂਰੀ ਆਉਂਦੀ ਇਹ 'ਚ, ਉਹ ਬਹੁਤ ਛੇਤੀ ਪੱਕ ਜਾਂਦੀ, ਉਹ ਅੱਸੀ ਪਚਾਸੀ ਦਿਨ 'ਚ ਹੀ ਪੱਕ ਜਾਂਦੀ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਬਹੁਤ ਥੋੜ੍ਹੇ ਘੱਟ ਟਾਈਮ ਲੈਂਦੀ ਆ, ਨਿਕਲ ਵੀ ਜਾਂਦੀ, ਪੱਚੀ ਕੁਇੰਟਲ ਯੀਲਡ ਹੈਗੀ ਉਹਦੀ।
ਉਹ ਤਾਂ ਬੜੇ ਥੋੜੇ ਦਿਨ ਲੈਂਦੀ ਹੈ ਫਿਰ। ਤੇ ਇਹ ਹੁਣ ਸੋਲਾਂ ਬਾਨਵੇਂ ਇਹ ਕਿੰਨੀ ਕੁ ਨਿਕਲ ਜਾਂਦੀ ਹੈ ਜੀ?
ਭਾਜੀ ਪਿਛਲੀ ਵਾਰ ਜਿਹੜੀ ਆਪਾਂ ਮਾਰਚ ਚ ਲਾਈ ਸੀ, ਅਠਾਈ ਕੁਇੰਟਲ ਨਿਕਲ ਗਈ ਸੀ, ਦਸ ਬਾਰਾਂ ਮਾਰਚ ਨੂੰ ਲਾਈ ਸੀ।
ਅਠਾਈ ਕੁਇੰਟਲ। ਤੇ ਤੁਹਾਡੇ ਮੇਰੇ ਹਿਸਾਬ ਨਾਲ ਵਿਕਦੀ ਵੀ ਹਰੀ ਆ ਜ਼ਿਆਦੇ।
ਅੱਸੀ ਪਰਸੈਂਟ ਮਤਲਬ ਵੀਹ ਪਰਸੈਂਟ ਕੱਚੀ, ਅੱਸੀ ਪਰਸੈਂਟ ਪੱਕੀ ਉਹ ਤੇ ਵਿਕ ਜਾਂਦੀ ਹੈ, ਥੋੜ੍ਹੀ ਹਰੀ ਵਿਕਦੀ ਹੈ, ਕਿਉਂਕਿ ਇੱਥੋਂ ਫਿਰ ਇਹ ਹਰਿਆਣੇ ਜਾਣੀ ਹੁੰਦੀ ਹੈ, ਜਾਂ ਹਾਂ ਇੱਥੋਂ ਹਰਿਆਣੇ ਜਾਂਦੀ, ਮੰਡੀ ਤੋਂ ਬਾਅਦ ਹਰਿਆਣੇ ਜਾਂਦੀ ਆ।
ਅੱਛਾ ਜੀ। ਹਰੀ ਵਿਕਦੀ ਆ। ਅੱਛਾ, ਇਹ ਹਰਿਆਣੇ ਜਾਂਦੀ ਆ। ਠੀਕ ਹੈ।
ਤੇ ਪਿਛਲੇ ਸਾਲ ਵਿਕੀ ਸੀ ਮੇਰੇ ਖਿਆਲ ਤਿੰਨ ਹਜ਼ਾਰ ਇਕੱਤੀ ਸੌ ਨੂੰ, ਲਮਸਮ ਆਹੀ ਰੇਟ ਸੀ, ਤੇ ਅਠਾਈ ਸੌ ਉਨੱਤੀ ਸੌ ਨੂੰ ਪੈਲੀਆਂ ਚੋਂ ਹੀ ਆਪੇ ਚੱਕ ਲੈ ਗਏ ਸੀ ਉਹ, ਆਪਾਂ ਕੰਬਾਈਨਾਂ ਵੱਢ ਕੇ ਦੇਤੀ, ਟਰਾਲੀ tractor ਲਿਆਉਂਦੇ ਸੀ, ਪੇਮੈਂਟ ਕਰ ਦਿੰਦੇ ਸੀ ਪੈਲੀ 'ਚ ਹੀ ਕੰਡੇ 'ਤੇ।
ਅੱਛਾ ਜੀ। ਅੱਛਾ ਜੀ। ਅੱਛਾ, ਸਿੱਧਾ ਟਰਾਲੀ ਵੀ ਉਹਨਾਂ ਦੀ ਆਉਂਦੀ ਸੀ।
ਹਾਂ, ਉਹ ਆਪੇ ਲਿਆਉਂਦੇ ਸੀਗੇ ਤੇ ਉਹ ਧਰਮ ਕੰਡੇ 'ਤੇ ਤੋਲ ਕੇ ਲੈ ਜਾਂਦੇ, ਸੌ ਰੁਪਈਆ ਸਸਤੀ ਲੈਂਦੇ ਸੀ ਬਾਜ਼ਾਰ ਨਾਲੋਂ।
ਠੀਕ ਹੈ। ਠੀਕ ਹੈ ਜੀ।
ਹਾਂਜੀ,
ਤੇ ਉਹ ਤਾਂ ਵਧੀਆ, ਉਹਨਾਂ ਦਾ ਆਪਾਂ ਨੂੰ ਖਰਚਾ ਵਰਚਾ ਪੈ ਜਾਂਦਾ, ਸ਼ਾਨ ਵੀ ਨਿਕਲ ਜਾਂਦਾ ਵਾ।
ਹਾਂ ਪੈ ਜਾਂਦਾ। ਹਾਂਜੀ ਹਾਂਜੀ, ਇੰਨਾ ਪੈ ਜਾਂਦਾ ਜੀ।
ਹਾਂਜੀ। ਤੇ ਬਾਕੀ ਬਾਈ ਇੱਥੇ ਤੁਹਾਡੇ ਦਰਖਤ ਮੇਰੇ ਹਿਸਾਬ ਨਾਲ ਹਰ ਤਰ੍ਹਾਂ ਦਾ ਹੋ ਜਾਂਦਾ ਹਨਾ?
ਪੇੜ ਸਾਰੇ ਆ, ਚੀਕੂ ਦੇ ਪੇੜ ਆ, ਔਰ ਲੀਚੀ ਆ, ਅੰਬ ਆ, ਆ ਵੀ ਲੀਚੀ ਦਾ ਪੇੜ ਆ।
ਹਾਂਜੀ। ਅੱਛਾ ਜੀ। ਤੇ ਸਾਰੇ ਸਾਰਿਆਂ ਨੂੰ ਫਰੂਟ ਆਉਂਦਾ ਵਾ?
ਹਾਂਜੀ, ਆ ਲੱਗਾ ਵੇਖੋ ਬੂਰ ਸਭ ਤੇ ਇਸ ਟਾਈਮ।
ਆ ਹੁਣ ਚੀਕੂ ਦਾ ਲੱਗਾ ਹੋਇਆ ਵਾ।
ਹਾਂ, ਚੀਕੂ ਵੀ ਲੱਗਾ ਹੋਇਆ ਜੀ।
ਠੀਕ ਹੈ। ਇਹਦਾ ਮੇਰੇ ਹਿਸਾਬ ਨਾਲ ਅੰਬ ਦਾ ਮੈਨੂੰ ਲੱਗਦਾ ਵੈਸੇ ਹੀ ਉੱਗੀ ਉੱਗੀ ਜਾਂਦੇ ਹੋਣੇ ਆ ਤੁਹਾਡੇ ਤਾਂ ਹਨਾ?
ਅੰਬ ਦੇ, ਹਾਂਜੀ
ਜਿਵੇਂ ਸਾਡੇ ਉੱਥੇ ਕਿੱਕਰਾਂ ਉੱਗੇ ਆਉਂਦੀਆਂ, ਸਫੈਦੇ ਉੱਗੇ ਆਉਂਦੇ ਆ, ਵੀ ਉਹ ਹਾਲ ਅੰਬਾਂ ਦਾ ਹੋਇਆ ਪਿਆ ਇੱਥੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਈ ਹੁਣ ਹੁਣ ਫਿਰ ਕਣਕ ਜਿਹੜੀ ਆ, ਕਣਕ ਦਾ ਝਾੜ ਚੰਗਾ ਰਹਿ ਜਾਂਦਾ ਇੱਥੇ?
ਕਣਕ ਦਾ ਵੀਹ ਬਾਈ ਕੁਇੰਟਲ ਤੱਕ ਆ ਜਾਂਦਾ।
ਵੀਹ ਬਾਈ ਕੁਇੰਟਲ ਉਹਨਾਂ ਹੀ ਸਾਡੇ ਜਿੰਨਾ ਹੀ ਹੈਗਾ, ਪੰਜਾਹ ਪਚਵੰਜਾ ਸੱਠ ਮਣ
ਹਾਂਜੀ, ਹਾਂ ਤੁਹਾਡੇ ਉਹਨੇ ਜਣੇ। ਹਾਂਜੀ, ਨਹੀਂ ਸਾਡੇ ਵੀ ਕੁਇੰਟਲ 'ਚ ਚੱਲਦੇ ਜ਼ਿਆਦੇ।
ਤੁਹਾਡੇ ਕੁਇੰਟਲ ਚੱਲਦਾ ਵਾ।
ਹਾਂਜੀ
ਠੀਕ ਹੈ ਬਾਈ। ਤੁਹਾਡੇ ਆ ਆ ਸੌਖਾ ਹੈਗਾ ਵਾ ਤੁਹਾਡੇ ਫਿਰ ਇਹ ਕੋਈ ਰੱਖਿਆ ਨਹੀਂ ਇਹਨਾਂ ਨੇ ਤਰੀਕ, ਜਿਵੇਂ ਪੰਜਾਬ ਦੇ ਵਿੱਚ ਰੱਖੀ ਹੋਈ ਆ ਵੀ ਇੰਨੀ ਤਰੀਕ ਤੋਂ ਪਹਿਲਾਂ ਤੁਸੀਂ ਲਾ ਨਹੀਂ ਸਕਦੇਗੇ, ਤੁਸੀਂ ਜਿਵੇਂ ਦੋ ਦੋ ਵਾਰ ਲਾ ਲਓ।
ਭਾਜੀ, ਯੂਪੀ 'ਚ ਤੇ ਇਹਨਾਂ ਨੇ ਬੰਦ ਕਰਤਾ ਲਾਉਣਾ, ਗੌਰਮੈਂਟ ਨੇ ਮਨਾ ਕਰਤਾ, ਪਰ ਸਾਡੇ ਇੱਥੇ ਅਜੇ ਲੱਗ ਰਿਹਾ, ਵੈਸੇ ਮਨਾ ਹੋ ਜਾਣੀ ਆ, ਆ ਇੱਕ ਅੱਧਾ ਸੀਜ਼ਨ ਹੀ ਹੋਰ ਲੱਗ ਜੂਗਾ, ਜ਼ਿਆਦਾ ਜ਼ਿਆਦਾ ਲੱਗ ਗਿਆ ਤੇ ਥੋੜ੍ਹੇ ਤਰਾਈ ਬੈਲਟ ਕਰਕੇ ਫਰਕ ਹੈ, ਪਾਣੀ ਪੂਣੀ ਹੈ ਨਾ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਆ। ਇਹ ਫਿਰ ਨਹਿਰੀ ਪਾਣੀ ਆਉਂਦਾ ਤੁਹਾਡੇ ਸਾਰਾ ਪੂਰਾ ਦਾ?
ਨਹੀਂ ਜੀ, ਬੋਰਿੰਗ ਹੈ ਸਭ। ਹਾਂਜੀ
ਠੀਕ ਹੈ। ਇੱਥੇ ਪਾਣੀ ਕਿੰਨੇ ਫੁੱਟ ਤੇ ਆ?
ਭਾਜੀ, ਇੱਥੇ ਚਾਲੀ ਤੇ।
ਚਾਲੀ ਫੁੱਟ ਤੇ ਪਾਣੀ ਆ।
ਹਾਂਜੀ, ਪਹਿਲੋਂ ਤੇ ਚਾਲੀ ਫੁੱਟ ਦੇ ਉੱਤੇ ਹੀ ਮੋਟਰਾਂ ਸੀਗੀਆਂ ਸਾਰੀਆਂ, ਹੁਣ ਅਸੀਂ ਸੱਤਰ ਫੁੱਟ ਦੇ ਬੋਰ ਕਰਾ ਕੇ ਤੇ ਪੰਜਾਹ ਪਚਪਨ ਫੁੱਟ ਤੇ ਸਮਰਸੀਬਲਾਂ ਪਈਆਂ, ਬਸ ਇੰਨਾ ਹੀ ਆ ਪਾਣੀ ਅਜੇ।
ਹਾਂਜੀ। ਠੀਕ ਹੈ ਜੀ।
ਢਾਈ ਸੌ ਵਾਲੇ ਵੀ ਬੋਰ ਹੈਗੇ ਆ, ਪਰ ਸਾਡੇ ਸੱਤਰ ਵਾਲੇ ਹੀ ਜ਼ਿਆਦਾ ਕਾਮਯਾਬ ਹੈ।
ਹਾਂਜੀ। ਠੀਕ ਹੈ।
ਹਾਂਜੀ,
ਤੇ ਬਾਈ ਜਿਵੇਂ ਹੁਣ ਬਾਰਿਸ਼ਾਂ ਕਦੋਂ ਸ਼ੁਰੂ ਹੁੰਦੀਆਂ, ਜਿਵੇਂ ਪੰਜਾਬ 'ਚ ਹੁੰਦੀਆਂ ਉਦੋਂ ਹੀ ਜਾਂ ਉਦੋਂ ਪਹਿਲਾਂ ਹੋ ਜਾਂਦੇ?
ਹਾਂ ਉਦੋਂ ਹੀ ਦਸ ਪੰਦਰਾਂ ਜੂਨ ਤੋਂ, ਬਾਕੀ ਮਾਨਸੂਨ ਦੇ ਉੱਤੇ।
ਅੱਛਾ। ਤੇ ਉਹ ਆ ਜਿਹੜੀ ਆ ਫਸਲ ਫਿਰ ਇਹ ਪਹਿਲਾਂ ਪਹਿਲਾਂ ਹੀ ਇਹ ਉਵੇਂ ਤਿਆਰ ਹੁੰਦੀ ਆ?
ਇਹ ਜੇ ਬਰਸਾਤ ਪੈ ਵੀ ਜਾਏ ਤੇ ਇੱਕ ਅੱਧਾ ਦਿਨ ਮੀਂਹ ਪਏ, ਪੈਲੀ ਉੱਚੀ ਆ, ਪਾਣੀ ਰੁਕਦਾ ਨਹੀਂ, ਕੰਪੈਨ ਚੱਲ ਜਾਂਦੀ ਆ।
ਹਾਂ। ਅੱਛਾ। ਅੱਛਾ ਜੀ।
ਫਿਰ ਫੋਰ ਬਾਈ ਫੋਰ ਮਸ਼ੀਨਾਂ ਆ ਗਈਆਂ ਤੇ ਉਹ ਗਿੱਲੇ 'ਚ ਵੀ ਚੱਲ ਜਾਂਦੀ ਆ ਜੀ।
ਹਾਂ, ਉਹ ਤਾਂ ਚੱਲ ਜਾਂਦੀਆਂ ਵਾ।
ਹਾਂ, ਬਸ ਉਹ ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਇਹ ਫਿਰ ਸਾਰਾ ਖੇਤ ਦੇ ਵਿੱਚ ਹੁਣ ਇੱਕ ਵਾਰ ਲੱਗ ਜੂਗੀ ਸੋਲਾਂ ਬਾਨਵੇਂ,
ਇਹ ਭਾਜੀ ਜਿਹਦੇ ਕੋਲ ਜਿੰਨੀ ਪਾਣੀ ਦੀ ਸੁਵਿਧਾ ਓਨਾ ਹੀ ਲਾ ਸਕਦਾ, ਕਿਉਂਕਿ ਗਰਮੀ 'ਚ ਪਾਣੀ ਦੀ ਵੀ ਦਿੱਕਤ ਘੱਟ ਜਾਂਦਾ, ਤੇ ਫਿਰ ਉਹ ਹਰ ਬੰਦੇ ਨੇ ਆਪਣੀ ਸੁਵਿਧਾ ਨਾਲ ਲਾਉਣਾ ਵਾ।
ਪਾਣੀ ਘਟ ਜਾਂਦਾ। ਅੱਛਾ ਜੀ। ਤੁਹਾਡੇ ਇਧਰ ਹੁਣ ਜਿਵੇਂ ਉਧਰ ਪੰਥ ਨਗਰ ਵੱਲ ਦੇਖਿਆ ਜਾਵੇ, ਉਧਰ ਇੱਕ ਬੋਰ ਦੂਜੇ ਉਹ ਚੱਲਦੇ ਜਿਹੜੇ ਆਪਣੇ ਆਪ ਹੀ ਪਾਣੀ ਚੱਲੀ ਜਾਂਦਾ।
ਭਾਜੀ ਉਹ ਅੱਜ ਤੋਂ ਦਸ ਸਾਲ ਪਹਿਲੋਂ ਚੱਲਦੇ ਸੀਗੇ, ਪਰ ਹੁਣ ਬਹੁਤ ਘੱਟ ਏਰੀਏ ਚੱਲਦੇ, ਨਹੀਂ ਤੇ ਬੰਦ ਹੀ ਹੋ ਗਏ।
ਅੱਛਾ ਜੀ। ਉਹ ਹਾਂ, ਉਹਨਾਂ ਦੇ ਵੈਸੇ ਹਜੇ ਵੀ ਮੈਂ ਦੇਖਿਆ ਸੀ ਦੋ ਚਾਰ ਬੋਰ ਚੱਲਦੇ ਉੱਥੇ।
ਚੱਲਦੇ ਹੁਣੇ ਬਹੁਤ ਘੱਟ ਪਾਣੀ। ਵੈਸੇ ਸਾਡੇ ਸੀਗਾ ਪਹਿਲੋਂ ਆਪਣੀ ਪੈਲੀ ਉਧਰ ਇਕੱਠੀ ਪੰਦਰਾਂ ਏਕੜ, ਉੱਥੇ ਸੀਗਾ, ਸਾਡੇ ਦਾਦਾ ਜੀ ਨੇ ਕਰਾਇਆ ਸੀ, ਉਹ ਆਪੇ ਹੀ ਚੱਲਦਾ ਰਿਹਾ, ਮਤਲਬ ਵੀਹ ਸਾਲ ਚੱਲਿਆ ਘੱਟੋ ਘੱਟ।
ਅੱਛਾ ਜੀ। ਉਹ ਸਾਰਾ ਲੋਹੇ ਦਾ ਹੁੰਦਾ ਸਾਰਾ ਜੀ?
ਲੋਹੇ ਦਾ ਪੈਪ ਸੀਗਾ ਉਦੋਂ, ਤੇ ਉਹ ਸਾਰਾ ਉਦੋਂ ਢਾਈ ਸੌ ਫੁੱਟ ਤੇ ਸੀ, ਤੇ ਓਵਰਫਲੋ ਪਾਣੀ ਆਪੇ ਸੁੱਟਦਾ ਰਹਿੰਦਾ ਸੀ, ਕੋਈ ਮੋਟਰ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਅੱਛਾ ਜੀ, ਠੀਕ ਹੈ। ਹਾਂਜੀ,
ਚਾਰ ਇੰਚ ਪਾਣੀ ਕੱਢਦਾ ਸੀ ਪ੍ਰੈਸ਼ਰ, ਚੌਵੀ ਘੰਟੇ ਚਾਰ ਇੰਚ ਪਾਣੀ ਚੱਲਦਾ ਰਹੇ, ਬਹੁਤ ਆ।
ਹਾਂ ਹਾਂ, ਬਹੁਤ ਹੈ ਜੀ।
ਪਰ ਫਿਰ ਕੁਛ ਟਾਈਮ ਬਾਅਦ ਉਹ ਬੰਦ ਹੋ ਗਿਆ, ਨਹੀਂ ਚੱਲ ਪਾਇਆ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਚਲੋ ਆਪਾਂ ਘਰ ਵੱਲ ਨੂੰ ਚੱਲਦੇ। ਇੱਕ ਬਾਈ ਹੋਰ ਆ, ਜਿਵੇਂ ਤੁਹਾਡੇ ਹੁਣ tractor ਤੁਸੀਂ ਤਾਂ ਚਲੋ ਤਿਆਰ ਤਿਉਰ ਮਾੜੇ ਮੋਟੇ ਛਤਰੀਆਂ ਛਤਰੀਆਂ ਲਾ ਕੇ ਕਰਾਏ ਆ ਹਨਾ, ਤੇ ਤੁਹਾਡੇ ਇੱਧਰ ਮੇਰੇ ਹਿਸਾਬ ਨਾਲ ਜੇ ਮਕੈਨਿਕ ਕੋਈ ਚੰਗਾ ਆ ਜੇ tractor ਤਿਆਰ ਕਰਨ ਵਾਲਾ, ਤੇ ਮੇਰੇ ਹਿਸਾਬ ਨਾਲ ਵੀ ਚੰਗਾ ਮਕੈਨਿਕ ਇੱਥੋਂ ਕਮਾਈ ਵੀ ਕਰ ਸਕਦਾ ਵਾ।
ਹਾਂਜੀ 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 ਇੱਥੋਂ ਅਸੀਂ ਹੁਣ ਕਰਵਾਉਣੇ ਆ ਤੇ ਪੰਜਾਬੋਂ ਕਰਾ ਕੇ ਲਿਆਉਂਦੇ ਆ ਤਿਆਰ।
ਅੱਛਾ ਜੀ, ਇਹ ਹੁਣ ਪੰਜਾਬ ਵਾਲੀਆਂ ਲੱਗੀਆਂ ਛਤਰੀਆਂ ਸਿਸਟਮ?
ਹਾਂਜੀ, ਵੈਸੇ ਇੱਥੇ ਮਿਲ ਜਾਂਦੀਆਂ, ਆਪਣੇ ਲੋਕਲ ਗਦਰਪੁਰ ਹੈਗਾ ਮੁੰਡਾ, ਉਹ ਪੰਜਾਬੋਂ ਹੀ ਲਿਆ ਕੇ ਵੇਚਦਾ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ।
ਪਰ ਜੋ ਪੰਜਾਬ ਥੋੜ੍ਹਾ ਪੈਸੇ ਵੀ ਬਹੁਤ ਲੈਂਦੇ ਜੀ ਪੰਜਾਬ, ਸਾਡੇ ਇੱਥੇ ਵੀਹ ਪੱਚੀ ਹਜ਼ਾਰ ਚ ਰੰਗ ਹੋ ਜਾਂਦਾ, ਪੰਜਾਬ ਲੱਖ ਲੱਖ ਰੁਪਇਆ ਰੰਗ ਦਾ, ਡੇਢ ਡੇਢ ਲੱਖ ਰੰਗ ਦਾ ਲੱਗਦਾ।
ਵੈਸੇ ਪਰ ਉਹ ਕੁਆਲਿਟੀ ਦਾ ਵੀ ਫਰਕ ਪੈ ਜਾਂਦਾ ਜੀ, ਕਿਉਂਕਿ ਜੇ ਮੇਰੇ ਹਿਸਾਬ ਨਾਲ ਜੇ ਉੱਥੋਂ ਪੰਜਾਬ ਵਾਲੀ ਮਕੈਨਿਕ ਇੱਥੇ ਆ ਜਾਣ ਮੋਡੀਫਾਈ ਕਰਨ ਵਾਸਤੇ ਹਨਾ, ਇਧਰ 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 ਹੁਣ ਜ਼ਿਆਦਾ ਮੈਂ ਦੋ ਤਿੰਨ ਗੇੜੇ ਮਾਰ ਗਿਆ ਵਾਂ, ਇਧਰ ਟਰੈਕਟਰਾਂ ਦਾ ਸ਼ੌਂਕ ਹੁਣ ਕਾਫੀ ਜਾਗਿਆ ਹੋਇਆ ਮੋਡੀਫਾਈ।
ਹਾਂਜੀ, ਫਰਕ ਤੇ ਹੈ ਥੋੜ੍ਹਾ। ਚੱਲ ਸਕਦੇ ਭਾਜੀ, ਸ਼ੌਂਕ ਹੈਗਾ ਇੱਧਰ ਵੀ ਲੋਕਾਂ ਨੂੰ। ਹਾਂਜੀ ਹਾਂਜੀ। ਆ ਅਸੀਂ ਹੁਣ ਜਿਹੜਾ ਬੈਲਾਰੂਸ ਹੈ ਸਾਰਾ ਹੀ ਚੇਂਜ ਹੈ, ਇਹ 'ਚ ਇੰਜਣ ਵੀ ਚੇਂਜ ਆ, ਗੇਅਰ ਬਕਸਾ ਵੀ ਚੇਂਜ ਇਹਦਾ, ਇੰਜਣ ਵੀ ਪੈਂਹਠ ਦਾ, ਗੇਅਰ ਬਕਸਾ ਵੀ ਪੈਂਹਠ ਦਾ, ਫਰੰਟ ਐਕਸਲ ਵੀ ਜਿਹੜਾ ਵੀਰ ਪ੍ਰਤਾਪ tractor ਆਇਆ ਸੀ ਬਾਅਦ ਚ, ਉਹਦਾ ਫਰੰਟ ਐਕਸਲ ਹੈ ਇਹਨੂੰ, ਤੇ ਪਾਵਰ ਸਟੀਅਰਿੰਗ ਕਰਾ ਰੱਖਿਆ, ਤੇ ਰੰਗ ਰੂੰਗ ਕਰਾਇਆ ਹੋਇਆ ਭਾਈ, ਵੈਸੇ ਚੱਲਦਾ ਵਧੀਆ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਵਧੀਆ ਚੱਲਦਾ ਵਾ।
ਹਾਂਜੀ
ਇਹਨੂੰ ਵੀ ਫਿਰ ਖੇਤੀ 'ਚ ਲੈਂਦੇ ਆ ਕੰਮ ਇਹ ਤੋਂ ਹੈਰੋਂ ਦੇ ਚਲੋ।
ਭਾਜੀ ਚਲਾ ਲਈਦਾ, ਹੈਰੋ ਤੇ ਚਲਾਈਦਾ, ਹੈਰੋ ਤੇ ਚਲਾਈਦਾ, ਜਿੱਦਾਂ ਟਰਾਲੀ ਭਰੀ ਗੰਨਾ ਗੁੰਨਾ ਖਿੱਚਣਾ ਉਦੋਂ ਚਲਾ ਲਈਦਾ, ਨਹੀਂ ਤੇ ਹੁਣ ਤੇ ਛੋਟੇ tractor ਹੀ ਵਧੀਆ ਨੇ।
ਠੀਕ ਹੈ ਜੀ, ਛੋਟੇ, ਹਾਂਜੀ ਹਾਂਜੀ, ਸਹੀ ਹੈ। ਠੀਕ ਹੈ ਜੀ। ਤੇ ਬਾਕੀ ਕਿਵੇਂ ਲੱਗਾ ਦੋਸਤੋ ਫਾਰਮ ਬਾਈ ਉਹਨਾਂ ਦਾ? ਤੇ ਜਿਹੜੀ ਹੁਣ ਖੇਤੀ ਵਾਲਾ ਵਾ ਕੰਮ, ਉਹ ਵੀ ਜਾਣੀ ਕਿ ਪੂਰਾ ਜ਼ੋਰਾਂ ਤੇ ਚੱਲੀ ਜਾਂਦਾ ਇਸ ਵਕਤ, ਜਾਣੀ ਕਿ ਸੀਜ਼ਨ ਕੰਮ ਚੱਲਣ ਵਾਲਾ ਹੀ ਹੁਣ ਸੀਜ਼ਨ ਇੱਥੇ ਹੈ ਨਾ ਬਾਈ।
ਵੀਡੀਓ ਬਣਾ ਲਿਓ। ਹਾਂਜੀ, ਨਹੀਂ ਵਧੀਆ ਚੱਲ ਰਿਹਾ। ਹਾਂਜੀ ਹਾਂਜੀ
ਤੇ ਬਾਕੀ ਆਉਣ ਵਾਲੇ ਟਾਈਮ 'ਚ ਫੇਰ ਜਦੋਂ ਬਾਈ ਉਹਨਾਂ ਨੇ ਕੋਈ ਨਵਾਂ tractor ਲਿਆਂਦਾ ਜਾਂ ਕੁਛ ਆਪਾਂ ਨਵਾਂ ਆਏ ਜਦੋਂ, ਉਦੋਂ ਫੇਰ ਆਪਾਂ ਕਰਾਂਗੇ ਉਹਨਾਂ ਨਾਲ ਕਰ ਲਈ ਬਾਈ ਉਹਨਾਂ ਦੀ ਵੀਡੀਓ ਸਾਰਿਆਂ ਦੀ।
ਹਾਂਜੀ ਹਾਂਜੀ ਆਇਓ ਆਇਓ, ਆ ਸਾਡੇ ਬੇਲੀ ਬੈਠੇ ਜਰਾ, ਇਹਨਾਂ ਨੂੰ ਘੁਮਾ ਦਿਓ। ਹਾਂਜੀ,
ਠੀਕ ਹੈ ਬਾਈ, ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਤੁਸੀਂ ਆਏ।